ਤੁਹਾਡਾ ਕੀ ਨਾਂ ਜੀ?
ਬਲਜੀਤ।
ਬਲਜੀਤ ਮੇਰਾ ਨਾਮ।
ਅੱਛਾ ਜੀ, ਤੁਹਾਡਾ ਕੀ ਬੇਟਾ ਸੀ?
ਹਾਂਜੀ, ਬੇਟਾ ਮੇਰਾ।
ਕੀ ਨਾਂ ਸੀ?
ਕਾਸ਼ੀ ਉਹਦਾ ਨਾਮ।
ਕਾਸ਼ੀ ਸੀਗਾ ਹੈ ਨਾ।
ਹਾਂਜੀ।
ਤੇ ਕੀ ਗੱਲ ਹੋਈ ਹੈ?
ਗੱਲ ਏਦਾਂ ਹੋਈ ਵੀ ਆਇਆ ਹੀ ਅਜੇ ਕੰਪਨੀ ਦੇ ਵਿੱਚੋਂ, ਕੰਪਨੀ ਚੋਂ ਆਇਆ ਤੇ ਉਹ ਇਹ ਆਇਆ ਹੀ ਅਜੇ ਉਸੇ ਵੇਲੇ ਹੀ ਬਾਹਰ ਚਲ ਗਿਆ ਤੇ ਬਾਹਰ ਜਾ ਕੇ ਕਿਸੇ ਮੁੰਡੇ ਦੇ ਨਾਲ ਰਲ ਕੇ ਤੇ ਉਹਨੇ ਦਾ ਟੀਕਾ ਲਵਾ ਲਿਆ ਵਾ।
ਅੱਛਾ ਜੀ। ਅੱਛਾ। ਅੱਛਾ।
ਤੇ ਟੀਕਾ ਸਾਨੂੰ ਪਤਾ ਹੁਣ ਇੰਨਾ ਪਤਾ ਨਹੀਂ ਕਿੱਥੇ ਲੱਗਾ, ਕਿੱਥੇ ਕਿੱਥੋਂ ਲਵਾਇਆ ਉਹਨੇ।
ਅੱਛਾ ਜੀ।
ਹਾਂਜੀ, ਸਾਨੂੰ ਉਦੋਂ ਪਤਾ ਲੱਗਾ, ਸਾਨੂੰ ਕਿਸੇ ਨੇ ਨੱਠ ਕੇ ਆਣ ਕੇ ਦੱਸਿਆ ਵੀ ਤੁਹਾਡਾ ਮੁੰਡਾ ਉੱਥੇ ਪਿਆ ਹਵੇਲੀ, ਉੱਥੇ ਕੋਈ ਰਹਿੰਦੇ ਨਹੀਂ ਨਾ ਯਾਰ ਜੀ, ਤੇ ਉੱਥੇ ਹੀ ਤੇ ਉੱਥੇ ਇਸ ਕਰਕੇ ਉਹਨਾਂ ਨੇ ਆਪਾਂ ਦਬ ਦਬ ਨੱਠੇ ਗਏ, ਲੈ ਕੇ ਆਏ ਇਹਨੂੰ ਫੜ ਕੇ।
ਅੱਛਾ। ਅੱਛਾ।
ਸਾਰੀ ਰਾਤ ਘੁੱਟਦੇ ਨੱਪਦੇ ਰਹੇ ਆ, ਸਾ ਬੜਾ ਕੁਝ ਡਾਕਟਰ ਵੀ ਲਿਆਂਦਾ ਪਰ ਨਹੀਂ ਗੱਲ ਬਣੀ। ਉਦੋਂ ਹੀ ਇਹਦਾ ਜਾਂ ਇੱਦਾਂ ਨਿਕਲ ਗਈ ਜਾਨ।
ਅੱਛਾ। ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਕੋਲੋਂ ਜਾਂ ਕੋਈ ਕਰਦੇ ਹੋ ਵੀ ਇਹ?
ਮੈਂ ਤੇ ਇਹੋ ਮੰਗ ਕਰਦੀ ਵੀ ਨਸ਼ੇ ਬਣਾਉਣ ਵਾਲਿਆਂ ਦੀ ਮੌਤ ਹੀ ਹੋ ਜੇ, ਜਿੱਦਾਂ ਮੇਰਾ ਪੁੱਤ ਗਿਆ ਹੋਵੇ ਇੱਦਾਂ ਇਹਨਾਂ ਦੇ ਵੀ ਜਾਣ।
ਹਾਂ।
ਇਹ ਮੰਗ ਵਾ ਮੇਰੀ।
ਜੀ, ਇਹ ਇਹ ਕੀ ਨਾਂ ਸੀ ਬੇਟੇ ਦਾ, ਕੀ ਤੁਹਾਡਾ ਕੀ ਲੱਗਦਾ ਸੀ ਜੀ?
ਕਾਸ਼ੀ ਹੈ, ਭਤੀਜਾ ਲੱਗਦਾ ਮੇਰਾ, ਭਰਾ ਦਾ ਬੇਟਾ।
ਅੱਛਾ ਜੀ। ਉਮਰ ਕਿੰਨੀ ਕੁ ਸੀ?
ਉਮਰ ਇਹਦੀ ਅਠਾਰਾਂ ਸਾਲ।
ਅੱਛਾ ਜੀ।
ਹਾਂਜੀ।
ਤੇ ਇਹ ਕਿੱਦਣ ਕੱਲ੍ਹ ਹੋਇਆ ਜੀ?
ਕੱਲ੍ਹ ਹੋਇਆ ਵਾ, ਕੱਲ੍ਹ ਸ਼ਾਮੀ ਕਿਤੇ ਲਾਇਆ ਇਹਨਾਂ ਟੀਕਾ, ਉੱਥੇ ਮੁੜ ਕੇ ਡਿੱਗ ਪਿਆ ਬਾਅਦ 'ਚ।
ਅੱਛਾ ਜੀ। ਅੱਛਾ।
ਹਾਂ, ਹੋਸ਼ ਨਹੀਂ ਕੀਤੀ।
ਹੂੰ।
ਘਰ ਲਿਆ ਕੇ ਸਾਰੀ ਰਾਤ ਘੁੱਟਦੇ ਰਹੇ, ਕਿਤੇ ਨੱਪਦੇ ਰਹੇ, ਨਹੀਂ ਹੋਸ਼ ਕੀਤੀ, ਪਾਣੀ ਵੀ ਨਹੀਂ ਲੰਘਦਾ ਰਾਤੀ।
ਹੂੰ। ਅੱਛਾ ਜੀ।
ਮੇਰ ਸਾਹਿਬ ਕਿਤੇ ਪੱਕਾ ਹੀ ਬੰਦ ਹੋ ਗਿਆ, ਨਬਜ ਨੁਬਜ ਚੱਲਣਾ ਬੰਦ ਹੋ ਗਈ।
ਅੱਛਾ ਜੀ।
ਹਾਂ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਵੀ?
ਸਰਕਾਰ ਕੋਈ ਉਹ ਮੰਗ ਮੰਗਦੇ ਵੀ ਸਾਡੇ ਤੇ ਚਲੋ ਮਰ ਗਿਆ, ਗਾਂਹ ਸਰਕਾਰ ਹੋਰ ਗਾਂਹ ਨੱਥ ਪਾ ਦੇ ਵੀ ਜਿਹੜਾ ਬੰਦ ਹੋ ਜਾਏ ਗਾਂਹ ਕੰਮ, ਹੋਰ ਤਰ੍ਹਾਂ ਕਿਸੇ ਦੇ ਪੁੱਤ ਮਰਨ।
ਠੀਕ। ਹਾਂਜੀ, ਪਿੰਡ ਕਿਹੜਾ ਹੈ ਜੀ?
ਚੌਧਰੀ ਵਾਲਾ।
ਅੱਛਾ, ਡੈਡੀ ਇਹਦੇ ਦਾ ਕੀ ਨਾਂ ਜੀ?
ਸਾਬਾ ਮਸੀਹ।
ਹਾਂਜੀ, ਉਮਰ ਕਿੰਨੀ ਕੁ ਸੀ ਇਹਦੀ?
ਵੀਹ ਸਾਲ ਤੇ ਅਠਾਰਾਂ ਸਾਲ।
ਅਠਾਰਾਂ ਕੁ ਸਾਲ ਹੈ।
ਹਾਂਜੀ।
ਠੀਕ।